ये भारत देश है जिसे दुनिया का सबसे बड़ा लोकतंत्र भी कहा जाता है। इतना बड़ा लोकतंत्र है और इतनी जनसंख्या है तो इसको संभालने के लिए राजनीतिक पार्टियों का मजबूत होना भी ज़रूरी है। ये एक ऐसा देश है जहाँ पे जब चुनाव होते हैं तो लोग उसमें बढ़ चढ़ के भाग लेते हैं। सारा दिन धूप में खड़े होके, बरसात में खड़े होके लोग अपने नुमाइंदे को चुनते हैं। लेकिन राजनीतिक पार्टियों की आपसी लड़ाई के बीच में जनता का कितना नुकसान होता है, ये आप इस वीडियो में देखिए, जहां पे ज़ीरकपुर वाले लोग इन पार्टियों से त्रस्त हैं और देख रहे हैं और सोच रहे हैं कि किस पार्टी के ऊपर भरोसा करें और किस पार्टी के ऊपर नहीं। लोगों के ये विचार सुनिए।
ਸਭ ਤੋਂ ਪਹਿਲਾਂ ਸਭ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ ਜੀ। ਮੈਂ ਪੁਨੀਤ ਸਿੰਗਲਾ, ਪ੍ਰਧਾਨ ਮੋਤੀਆ ਹੀਰੋਜ਼ ਢਕੋਲੀ। ਮੇਰੀ ਅੱਜ ਇੱਕ ਲੋਕਾਂ ਦੇ ਅੱਗੇ ਬੇਨਤੀ ਕਹਿ ਲਓ, ਮੇਰੀ ਇਹ ਮ- ਮਨ ਸੀਗਾ ਤੁਹਾਡੇ ਨਾਲ ਇੱਕ ਗੱਲ ਸਾਂਝਾ ਕਰਨ ਦਾ। ਸਾਡੀ ਹਿੱਲ ਵਿਊ ਜੋ ਪ- ਸੁਸ਼ਮਾ ਕੈਪੀਟਲ ਤੋਂ ਲੈ ਕੇ ਆਪਣੀ ਪੰਚ- ਅ, ਪੰਚਕੂਲਾ ਹਾਈਟ ਤੱਕ ਰੋਡ ਦੀ ਇੰਨੇ ਸਾਲਾਂ ਤੋਂ ਦੁਰਗਤੀ ਹੋਈ ਪਈ ਸੀ। ਸਾਡੀ ਕੋਈ ਕਿਸੇ ਵੀ ਐਮਸੀ ਨੇ, ਕਿਸੇ ਵੀ ਬੰਦੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਸਾਨੂੰ ਇੱਥੇ ਰੋਜ਼ ਐਕਸੀਡੈਂਟ ਹੁੰਦੇ ਸੀਗੇ, ਸਾਡੀਆਂ ਮਾਵਾਂ ਬੇਟੀਆਂ ਰੋਜ਼ ਗਿਰਦੀਆਂ ਸੀ। ਅਸੀਂ ਅੱਕ ਕੇ ਐਮਐਲਏ ਸਾਹਿਬ ਕੋਲੇ ਪਹੁੰਚੇ ਵੀ ਸਰ, ਸਾਡਾ ਕੋਈ ਹੱਲ ਕਰੋ, ਸਾਨੂੰ ਇਸ ਮੁਸੀਬਤ ਤੋਂ ਛੁਟਕਾਰਾ ਦਿਵਾਓ, ਸਾਡੀ ਸੜਕ ਦਾ ਕੰਮ ਕਰਾਓ, ਸਾਡਾ ਇੱਥੇ ਪਾਣੀ ਖੜਦਾ ਗਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਪੁਨੀਤ ਜੀ ਜਾਂ ਅ, ਤੁਹਾਡਾ ਏਰੀਆ ਦੇ ਵਿੱਚ ਸਾਨੂੰ ਹੋਰ ਵੀ ਬਥੇਰੀਆਂ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ, ਪਰ ਇਹ ਜਿਹੜੀ ਸੜਕ ਆ ਰਾਜਨੀਤੀ ਦੀ ਭੇਟ ਚੜ ਰਹੀ ਆ।
मशीनें हमारी यहाँ आ चुकी हैं, लेकिन हमें जो राजनीति की भेंट दोबारा से चढ़ाया जा रहा है और हमारे को ये पता चल रहा है कि शायद ऊपर से अ, कमेटी के प्रधान एमसी जो आज तक हमें शक्ल नहीं दिखा रहे थे, आज पता चल रहा है कि वो हमारी मशीनों को वापस बुला करके इस सड़क को काम को रुकवाने का काम कर रहे हैं, जबकि वार्ड नौ का काम था, ये वार्ड नौ के परेशानियां थी और अब हमें पता चल रहा है शायद वार्ड दस और वार्ड ग्यारह के अंदर जो है मशीनों को भेज दिया गया है और राजनीति करी जा रही है। आप सबसे राजनीतिक लोगों से भी हाथ जोड़ के प्रार्थना करता हूं कि इस सड़क को बनने दें।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਢਕੌਲੀ ਦੇ ਵਿੱਚ ਖੜੇ ਹਾਂ। ਮੈਂ ਅਮਨ ਸੈਣੀ, ਬਲਾਕ ਇੰਚਾਰਜ ਢਕੌਲੀ। ਮਾਣਯੋਗ ਵਿਧਾਇਕ ਸਾਹਿਬ ਵੱਲੋਂ ਜਿਹੜਾ ਇਹ ਪੈਚ ਵਰਕ ਦਾ ਜਿਹੜਾ ਕੰਮ ਹੈ, ਇਹ ਢਕੌਲੀ ਏਰੀਆ ਦੇ ਵਿੱਚ ਕਰਾਇਆ ਗਿਆ, ਜਿਹਦੇ ਵਿੱਚ ਗੁਰਜੀਵਨ ਤੋਂ ਸ਼ੁਰੂ ਹੋ ਕੇ ਇਹ ਹਿੱਲਵਿਊ ਨੂੰ ਹੁੰਦੇ ਹੋਏ ਕਿਸ਼ਨਪੁਰਾ, ਪੀਰ ਮਸ਼ਾਲਾ, ਸਾਰੇ ਏਰੀਆ ਦੇ ਵਿੱਚ ਇਹ ਪੈਚ ਵਰਕ ਜਿਹੜਾ ਕਰਾਇਆ ਜਾਵੇਗਾ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਜਿਹੜੇ ਇੱਥੇ ਦੇ ਲੋਕਲ ਰੈਜ਼ੀਡੈਂਟਸ ਨੇ, ਉਹ ਵੀ ਇੱਥੇ ਮੌਜੂਦ ਨੇ, ਸੁਸਾਇਟੀਆਂ ਦੇ ਪ੍ਰਧਾਨ ਵੀ ਮੌਜੂਦ ਨੇ ਇੱਥੇ। ਗੁਰਜੀਵਨ ਤੋਂ ਅੰਕਲ ਜੀ ਖੜੇ ਨੇ, ਤਾਂ ਮੋਤੀਆ ਹਿੱਲ ਤੋਂ ਖੜੇ ਨੇ, ਆ ਹਿੱਲ ਵਿਊ ਤੋਂ ਖੜੇ ਨੇ ਬਾਈ ਜੀ ਸਮਿਤ ਜੀ, ਤੇ ਇਹ ਵੀ ਹਿੱਲ ਵਿਊ ਤੋਂ ਖੜੇ ਨੇ ਸਰ, ਸੁਸ਼ਮਾ ਤੋਂ ਖੜੇ ਨੇ ਸਰ, ਸਾਰੇ ਇੱਥੇ ਮੌਜੂਦ ਨੇ।
ਅ, ਬੜੀ ਖੁਸ਼ੀ ਹੈ ਸਾਨੂੰ ਕਿ ਇਹ ਪੈਚ ਵਰਕ ਹੈ ਜਿਹੜਾ ਲੋਕਾਂ ਦੇ ਲਈ ਚਲੋ ਕੰਮ ਹੈ ਇਹ ਹੋ ਰਿਹਾ। ਇੰਨਾ ਰੋਕ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਆ। ਪਤਾ ਲੱਗਿਆ ਕਿ ਜਦੋਂ ਮਸ਼ੀਨਾਂ ਕਿਸ਼ਨਪੁਰੇ ਪਹੁੰਚੀਆਂ ਤਾਂ ਰਸਤੇ ਦੇ ਵਿੱਚ ਰੋਕ ਕੇ ਉੱਥੇ ਰਿਬਨ ਵੀ ਕਹਿੰਦੇ ਕੱਟਿਆ ਗਿਆ। ਫੋਟੋ ਕਾਰਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਫੋਟੋ ਜਿੱਥੇ ਮਰਜ਼ੀ ਕਰਾਓ। ਪਿਛਲੇ ਲੰਬੇ ਸਮੇਂ ਤੋਂ ਸਾਡੀ ਸਰਕਾਰ ਵੀ ਰਹੀ ਹੈ, ਤੁਸੀਂ ਨਗਰ ਕੌਂਸਲ ਦੇ ਅ, ਪ੍ਰਧਾਨ ਵੀ ਤੁਹਾਡੇ ਰਹੇ ਨੇ, ਐਮਸੀ ਵੀ ਤੁਸੀਂ ਇੱਥੇ ਬਣੇ ਰਹੇ ਹੋ। ਮੇਰੀ ਬੇਨਤੀ ਹੈ ਫੋਟੋਕਾਰਾਂ ਨੂੰ ਕਿ ਫੋਟੋ ਤੁਸੀਂ ਕਰਾਓ, ਕ੍ਰੈਡਿਟ ਲਓ, ਕੋਈ ਚੱਕਰ ਨਹੀਂ ਹੈਗਾ ਲੋਕਾਂ ਦੇ, ਪਰ ਕੰਮਾਂ ਨੂੰ ਰਾਜਨੀਤੀ ਦੀ ਭੇਟ ਨਾ ਚੜਾਈਏ ਆਪਾਂ। ਜਦੋਂ ਕੰਮ ਹੋ ਰਹੇ ਨੇ ਤਾਂ ਉਹਨਾਂ ਕੰਮਾਂ ਦੇ ਵਿੱਚ ਅੜਚਣਾ ਨਾ ਅੜਾਈਏ, ਕਿਉਂਕਿ ਲੋਕ ਪਹਿਲਾਂ ਹੀ ਸਰਕਾਰਾਂ ਤੋਂ ਅੱਕੇ ਹੋਏ ਨੇ, ਹਤਾਸ਼ੇ ਹੋਏ ਨੇ, ਪਰੇਸ਼ਾਨ ਨੇ। ਅੱਜ ਜੇ ਕੋਈ ਸਰਕਾਰ ਆਈ ਹੈ, ਮਾਨ ਸਾਹਿਬ ਬੜੀ ਲੰਬੀ ਸੋਚ ਲੈ ਕੇ ਪੰਜਾਬ ਦੇ ਲਈ, ਉੱਚੀ ਸੋਚ ਲੈ ਕੇ ਪੰਜਾਬ ਦੇ ਲਈ ਕੰਮ ਕਰ ਰਹੇ ਨੇ। ਸਾਡੇ ਹਲਕੇ ਦੇ ਲਈ ਸਾਡੇ ਮਾਣਯੋਗ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਜੀ ਬੜੀ ਅੱਛੀ ਸੋਚ ਦੇ ਨਾਲ, ਉਹਨਾਂ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਆਪਣੀ ਪਿੱਠ ਆਪ ਥਾਪੜ ਰਿਹਾ ਇਸ ਕਰਕੇ ਕਿਉਂਕਿ ਅਸੀਂ ਦਿਨ ਰਾਤ ਮਿਹਨਤ ਕਰਕੇ ਇਹ ਜਿਹੜੇ ਲੋਕਾਂ ਦੀ ਸਮੱਸਿਆਵਾਂ ਨੇ ਉਹਨਾਂ ਨੂੰ ਉਜਾਗਰ ਕੀਤਾ, ਨਗਰ ਕੌਂਸਲ ਦੀਆਂ ਅੱਖਾਂ ਖੋਲ੍ਹੀਆਂ, ਅਸੀਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਗਰਾਊਂਡ ਤੇ ਲੈ ਕੇ ਆਏ ਹਾਂ ਅੱਜ। ਪਰ ਇਹੋ ਜਿਹੀ ਹਰਕਤਾਂ ਕਰਕੇ ਲੋਕਾਂ ਨੂੰ ਪਰੇਸ਼ਾਨ ਨਾ ਕਰੀਏ। ਇੰਨੀਆਂ ਬੇਨਤੀਆਂ ਕਰੂੰਗਾ, ਤੁਸੀਂ ਫੋਟੋ ਆਓ ਜਿੱਥੇ ਮਰਜ਼ੀ ਕਰਾਓ। ਅੱਜ ਜ਼ੀਰਕਪੁਰ ਦੇ ਹਰ ਪਾਸੇ ਕੰਮ ਚੱਲ ਰਹੇ ਨੇ, ਪਿਛਲੇ ਦੋ ਸਾਲਾਂ ਤੋਂ ਜ਼ੀਰਕਪੁਰ ਦੇ ਹਰ ਇੱਕ ਏਰੀਏ ਦੇ ਵਿੱਚ ਕੰਮ ਚੱਲ ਰਹੇ ਨੇ। ਤੁਸੀਂ ਜਿੱਥੇ ਮਰਜ਼ੀ ਜਾ ਕੇ ਫੋਟੋ ਕਰਾਓ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਪਰ ਕੰਮਾਂ ਦੇ ਵਿੱਚ ਅੜਚਨ ਨਾ ਅੜਾਈਏ। ਇੰਨੀਆਂ ਬੇਨਤੀਆਂ ਕਰੂੰਗਾ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
राजनीतिक पार्टियों को थोड़ा विचार करना चाहिए कि वो लोग जो उनके क्षेत्र में रहते हैं उनकी भलाई के लिए काम करें। जो करंटली पार्टीज़ हैं, अगर वो अच्छा काम कर रही हैं तो उन्हें काम करने दे, ताकि ये देश तरक्की और उन्नति कर पाए। जनता के ऊपर भी ये डिपेंड करता है कि वो ऐसे लोगों को समझे और वोट देते हुए ध्यान रखे कि कौन सी पार्टी उनके हित के लिए काम करती है।